ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਤੁਸੀਂ ਕੀ ਮਸਲਾ, ਧਰਨਾ ਲਾਇਆ, ਕੀ ਮੰਗ ਹੈਗੀ?
ਮਸਲਾ ਜੀ ਇਹ ਬਾਈ, ਸਾਡਾ ਪਿੰਡ ਜਗਾ ਰਾਮ ਤੀਰਥ, ਤਹਿਸੀਲ Talwandi sabo, ਜ਼ਿਲ੍ਹਾ ਬਠਿੰਡਾ ਦਾ ਮਸਲਾ ਹੈ ਜੀ। ਸਾਡੇ ਇੱਥੇ ਗ੍ਰਾਮ ਪੰਚਾਇਤ ਜਗਾ ਰਾਮ ਤੀਰਥ ਦੇ ਇਲੈਕਸ਼ਨ ਵਾਸਤੇ ਅਸੀਂ ਤਿੰਨ ਧਿਰਾਂ ਨੇ ਇਲੈਕਸ਼ਨ ਲੜਨ ਦਾ ਫੈਸਲਾ ਕੀਤਾ ਸੀ, ਜਿਨ੍ਹਾਂ ਚੋਂ ਅਸੀਂ ਦੋ ਕ- ਦੋ ਦੋ ਕਵਰਿੰਗ ਦੇ ਤੌਰ ਤੇ ਤੇ ਦੋ ਮੇਨ ਕੈਂਡੀਡੇਟ ਦੇ ਤੌਰ ਤੇ ਅਸੀਂ ਫਾਈਲਾਂ ਭਰੀਆਂ ਸੀ, ਜਿਨ੍ਹਾਂ ਦੇ ਵਿੱਚੋਂ Sukhdev Kaur wife of Major Singh, Arshpreet Kaur wife of Kuldeep Singh ਤੇ ਛਿੰਦਰ ਕੌਰ ਵਾਈਫ ਆਫ ਬੋਹੜ ਸਿੰਘ ਤੇ ਰਮਨਦੀਪ ਕੌਰ ਅਵਤਾਰ ਸਿੰਘ ਵਾਈਫ ਆਫ ਅਵਤਾਰ ਸਿੰਘ the file, ਸਾਡੀਆਂ ਚਾਰ ਫਾਈਲਾਂ ਰਿਜੈਕਟ ਕਰ ਦਿੱਤੀਆਂ ਗਈਆਂ। ਸ਼ਰੇਆਮ ਬਲਜਿੰਦਰ ਕੌਰ ਇਸ ਗੱਲ ਤੇ ਧੱਕਾ ਕਰ ਰਹੀ ਹੈ, ਜਸਵਿੰਦਰ ਕੌਰ ਦਾ ਸਾਥ ਦੇ ਰਹੀ ਹੈ ਇਲੈਕਸ਼ਨ ਦੇ ਵਿੱਚ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਸਾਡੇ ਨਾਲ ਇਹ ਸ਼ਰੇਆਮ ਧੱਕਾ ਹੋ ਰਿਹਾ, ਇਹਦਾ ਸਾਨੂੰ ਇਨਸਾਫ ਮਿਲੇ ਤੇ ਇਲੈਕਸ਼ਨ ਹੋਣੀ ਚਾਹੀਦੀ ਹੈ ਜ਼ਰੂਰ। ਹਾਂ, ਇਲੈਕਸ਼ਨ ਦੇ ਵਿੱਚ ਜੋ ਜਿੱਤੇ, ਸਾਨੂੰ ਸੰਗਤ ਜੋ ਫ- ਫਤਵਾ ਦੇਊਗੀ, ਸਾਨੂੰ ਮਨਜ਼ੂਰ ਹੈ ਜੀ।
ਨਹੀਂ, ਉਹਨਾਂ ਤੁਹਾਨੂੰ ਕਾਰਨ ਨਹੀਂ ਦੱਸੇ? ਕਾਰਨ ਦੱਸਿਆ ਵੀ ਕਿਉਂ ਰਿਜੈਕਟ ਕੀਤੇ?
ਕਾਰਨ ਪੁੱਛਣ ਵਾਸਤੇ ਅਸੀਂ ਧਰਨਾ ਲਾਇਆ ਹੋਇਆ ਜੀ। ਸਾਡੇ ਕੋਲੇ ਅਸੀਂ ਐਤਵਾਰ ਦਾ ਕਰਕੇ ਕੋਈ ਦਫ਼ਤਰ ਬੰਦ ਨੇ ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇੱਥੇ ਬੁਲਾਉਣ ਵਾਸਤੇ ਪੀਸਫੁਲ ਧਰਨਾ ਦੇ ਰਹੇ ਹਾਂ। ਹਾਂਜੀ।
ਤਾਂ ਕਦੋਂ ਤੱਕ ਜਾਰੀ ਰਹੂ ਧਰਨਾ ਤੁਹਾਡਾ?
ਧਰਨਾ ਜਦੋਂ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ ਜੀ, ਜਾਰੀ ਰਹੂਗਾ।
ਕੀ ਲੱਗਦਾ ਤੁਹਾਨੂੰ ਵੀ ਦੁਬਾਰਾ ਤੁਹਾਡੇ ਕਾਗਜ਼ ਬਹਾਲ ਕੀਤੇ ਜਾ ਸਕਦੇ ਜਾਂ ਹੋਰ ਹੋ ਸਕਦਾ ਕੁਛ?
ਅਸੀਂ ਪ੍ਰਸ਼ਾਸਨ ਤੋਂ ਉਮੀਦ ਕਰਾਂਗੇ ਜੀ, ਪਰ ਧੱਕਾ ਸ਼ਰੇਆਮ ਹੋ ਰਿਹਾ ਜੀ ਬਿਲਕੁਲ, ਤੇ ਅਸੀਂ ਇੱਥੇ ਖੜਦੇ ਨਹੀਂ ਜੀ।
ਬਹਾਲ ਕਰਨੀ।
ਅਸੀਂ ਹਾਈ ਕੋਰਟ ਤੱਕ ਇਹ ਮਸਲੇ ਨੂੰ ਘੜੀਸਾਂਗੇ ਜੀ, ਜਿੱਥੋਂ ਤੱਕ ਹੋਇਆ। ਸਰ, ਜਿੰਨੇ ਵੀ ਜ਼ਿੰਮੇਵਾਰ ਅਫਸਰ ਹੈ, ਉਹ ਵੀ ਆਪਦੀ ਅ, ਮਤਲਬ ਅ, ਰੱਖ ਲੈਣ ਵੀ ਸਾਡੇ ਨਾਲ ਇਹ ਤਾਂ ਇੱਥੇ ਖੜਨ ਵਾਲੀ ਮਸਲਾ ਨਹੀਂ ਹੈਗਾ।
ਧੱਕਾ ਕਿਉਂ ਕੀਤਾ ਗਿਆ? ਕੀ ਲੱਗਦਾ ਤੁਹਾਨੂੰ?
ਧੱਕਾ ਤਾਂ ਹੁਣ ਜੀ ਉਹਨਾਂ ਨੂੰ ਪਤਾ ਹੈ ਵੀ ਸਾਡੀ ਕੋਈ ਵੋਟ ਨਹੀਂ, ਕੰਮ ਹੀ ਨਹੀਂ ਕਰਿਆ ਜੀ। ਸੱਤ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਕੋਈ ਇੱਕ ਪਬਲਿਕ ਦੇ ਪੱਖ ਦਾ ਇੱਕ ਕੰਮ ਨਹੀਂ ਕਰਿਆ। ਹੂੰ। ਹਾਂ, ਨਿੱਜੀ ਰਿਸ਼ਤੇਦਾਰ ਹੈ ਉਹਨਾਂ ਦੇ, ਬਲਜਿੰਦਰ ਕੌਰ ਦੀ ਅ, ਮਾਸੀ ਹੈ ਜੀ ਅ, ਜਿਹੜੀ ਜਸਵਿੰਦਰ ਕੌਰ ਹੈ, ਉਹਦਾ ਸ਼ਰੇਆਮ ਪੱਖ ਕਰ ਰਹੀ ਹੈ। ਹੂੰ। ਸਾਨੂੰ ਪਹਿਲਾਂ ਦਬਕਾਇਆ ਧਮਕਾਇਆ ਵੀ ਗਿਆ ਵੀ ਤੁਸੀਂ ਬੈਠੋ, ਇਹਨਾਂ ਦੇ ਹੱਕ 'ਚ ਬੈਠੋ, ਐਸੀ ਗੱਲ ਨਹੀਂ ਵੀ ਆਪਾਂ ਸਾਨੂੰ ਬਥੇਰੇ ਸਾਡੇ ਤੇ ਲਾਏ ਗਏ, ਪ੍ਰੈਸ਼ਰ ਪਵਾਇਆ ਗਿਆ ਉਧਰ ਬੰਦਿਆਂ ਦਾ ਵੀ, ਪਰ ਅਸੀਂ ਉਸ ਗੱਲ ਤੋਂ ਦਬੇ ਨਹੀਂ। ਫਿਰ ਇਹਨਾਂ ਨੇ ਆਖਿਆ ਐ ਨਹੀਂ ਤਾਂ ਐ ਸਹੀ, ਕੋਈ ਗੱਲ ਨਹੀਂ ਜੀ, ਜਿਵੇਂ ਜਿੱਥੋਂ ਤੱਕ ਸਾਡੇ ਤੋਂ ਜਾਇਆ ਗਿਆ ਅਸੀਂ ਜਾਵਾਂਗੇ ਜੀ, ਬਿਲਕੁਲ ਨਹੀਂ ਬੈਠਾਂਗੇ।
ਪਹਿਲਾਂ ਐਨਓਸੀਆਂ ਵੀ ਦਿੱਤੀਆਂ ਉਹ?
ਹਾਂ, ਐਨਓਸੀ ਅਸੀਂ ਡੀਸੀ ਸਾਹਿਬ ਦੇ ਪੇਸ਼ ਹੋ ਕੇ ਲਈਆਂ ਜੀ। ਐਨਓਸੀਆਂ ਵੀ ਨਹੀਂ ਸਾਨੂੰ ਜਾਰੀ ਹੋਣ ਦਿੱਤੀਆਂ। ਦੋ ਦਿਨ ਸਾਨੂੰ ਪਰੇਸ਼ਾਨ ਕਰਿਆ, ਤਿੰਨ ਦਿਨ ਪੂਰਾ ਜੋ ਐਨਓਸੀ ਅਸੀਂ ਡੀਸੀ ਸਾਹਿਬ ਦੇ ਪੇਸ਼ ਹੋ ਕੇ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਵੀ ਡੀਸੀ ਸਾਹਿਬ ਨੇ ਪਹਿਲਾਂ ਸਾਡੀ ਸੁਣਵਾਈ ਕੀਤੀ। ਅਸੀਂ ਹੁਣ ਵੀ ਤੁਹਾਡੇ ਜਰੀਏ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਮਸਲੇ ਤੇ ਪੂਰੀ ਗੌਰ ਕਰਕੇ ਤੇ ਸਾਡਾ ਪੱਖ ਸੁਣ ਕੇ ਤੇ ਸਾਡੀ ਪੂਰੀ ਪੈਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਈ ਜੀ, ਆਪਣਾ ਪਿੰਡ ਜਗਾ ਰਾਮ ਤੀਰਥ ਹੈ, ਤਹਿਸੀਲ Talwandi sabo, ਜ਼ਿਲ੍ਹਾ ਬਠਿੰਡਾ। ਆਪਾਂ ਸਰਪੰਚੀ ਦੇ ਕੈਂਡੀਡੇਟ ਹਾਂ ਜੀ। ਬੀਬਾ ਬਲਜਿੰਦਰ ਕੌਰ ਨੇ ਆਪਣੀ ਸ਼ਰਮ ਧੱਕਾ ਕਰ ਰਹੀ ਹੈ ਜੀ। ਸਾਨੂੰ ਦੋ ਤਿੰਨ ਵਾਰੀ ਧਮਕੀਆਂ ਵੀ ਦਿੱਤੀਆਂ ਗਈਆਂ ਵੀ ਤੁਸੀਂ ਬੈਠੋ। ਉਹਨਾਂ ਦੀ ਰਿਸ਼ਤੇਦਾਰ ਵੀ ਚੋਣ ਲੜ ਰਹੇ ਜੀ, ਉਹਨਾਂ ਦੇ ਹੱਕ 'ਚ ਸਾਨੂੰ ਬਿਠਾਉਣ ਦਾ ਵੀ ਪੂਰਾ ਜ਼ੋਰ ਲਾਇਆ ਗਿਆ। ਹੁਣ ਤਾਂ ਸ਼ਰੇਆਮ ਧੱਕਾ ਕਰਿਆ। ਐਨਓਸੀਆਂ ਲੈਣ ਵਾਸਤੇ ਵੀ ਅਸੀਂ ਤਿੰਨ ਦਿਨ ਸੜਕਾਂ ਤੇ ਬੈਠੇ ਰਹੇ ਹਾਂ ਜੀ। ਉਹ ਵੀ ਅਸੀਂ ਡੀਸੀ ਸਾਹਿਬ ਦੇ ਪੇਸ਼ ਹੋ ਕੇ ਤੇ ਮਸਾਂ ਐਨਓਸੀਆਂ ਲਈਆਂ, ਉਹਨਾਂ ਨੇ ਸਿਫਾਰਸ਼ ਕੀਤੀ, ਫੇਰ ਮਿਲ ਗਈਆਂ ਜੀ। ਤੇ ਹੁਣ ਆਹ ਦੇਖ ਲਓ, ਫੇਰ ਧਰਨਾ, ਸਾਡੇ ਕਾਗਜ਼ ਰੱਦ ਕਰੇ ਗਏ ਜੀ। ਸਾਨੂੰ ਅਸੀਂ ਰਾਤ ਵੀ ਅਸੀਂ ਉੱਥੇ ਪੁੱਛਦੇ ਰਹੇ ਹਾਂ ਵੀ ਲਿਸਟ, ਦੋ ਘੰਟੇ ਦਾ ਲਿਸਟ ਵਾਸਤੇ ਵੀ ਖੱਜਲ ਖਰਾਬ ਹੋਇਆ। ਲਿਸਟ ਸਾਨੂੰ ਲਿਸਟ ਹੀ ਨਹੀਂ ਦਿਖਾਈ ਗਈ ਕਿੱਥੇ ਲੱਗੀ ਹੈ। ਉਦੋਂ ਬਾਅਦ ਦੋ ਘੰਟੇ ਬਾਅਦ ਮੱਥਾ ਮਾਰਨ ਤੋਂ ਬਾਅਦ ਸਾਨੂੰ ਲਿਸਟ ਦਿਖਾਈ ਗਈ। ਹੁਣ ਦੇਖ ਲਓ ਜੀ, ਇਹਦੋਂ ਬਾਅਦ ਧੱਕਾ ਤਾਂ ਹੁਣ ਸ਼ਰੇਆਮ ਧੱਕਾ ਹੀ ਹੈ ਜੀ। ਹੁਣ ਤਾਂ ਹੀ ਉਸ ਕਰਕੇ ਸੜਕਾਂ ਤੇ ਬੈਠੇ ਹਾਂ ਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਹਾਂਜੀ।
ਵਾਹਿਗੁਰੂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ। ਪਿੰਡ ਜਗਾ ਰਾਮ ਤੀਰਥ ਜੀ, ਤਹਿਸੀਲ Talwandi Sabo, ਜ਼ਿਲ੍ਹਾ ਬਠਿੰਡਾ, Baljinder Kaur ਦਾ ਪਿੰਡ ਆ ਜੀ ਇਹ। ਅਸੀਂ ਤਿੰਨ ਕੈਂਡੀਡੇਟ ਖੜੇ ਸੀ ਅਸੀਂ, ਦੋ ਦੇ ਸਾਡੇ ਕਾਗਜ਼ ਰੱਦ ਕੀਤੇ ਗਏ, ਸ਼ਰੇਆਮ ਧੱਕਾ ਕਰਦੇ, ਉਹਦੇ ਰਿਸ਼ਤੇਦਾਰ ਆ ਉਹ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਡੀ ਸਾਹਿਬ ਤੋਂ, ਅਸੀਂ ਪਹਿਲਾਂ ਜਿੱਦੇ ਸਾਡੇ ਉਹ ਦਿੱਤੀਆਂ ਨੂੰ ਸਾਨੂੰ ਦਿੱਤੀਆਂ ਗਈਆਂ, ਐਮਸੀਆਂ ਦਿੱਤੀਆਂ, ਉਹਦੇ ਉਹ ਤੋਂ ਡੀ ਸਾਹਿਬ ਨੂੰ ਸਾਨੂੰ ਦਵਾਈਆਂ। ਹੁਣ ਸਾਡਾ ਸ਼ਰੇਆਮ ਧੱਕਾ ਕਰ ਰਹੀ ਹੈ ਬਿਲਕੁਲ। ਹਾਂ ਹਾਂ ਵੀ ਉਹਨੂੰ ਉਹਨੂੰ ਬਣਾਓ।
ਕੀ ਕਾਰਨ ਕੀ ਮੰਨਦੇ ਹੋ ਜਿਹੜੇ ਕੈਂਡੀਡੇਟ ਖੜੇ ਹੋਏ ਤਿੰਨ ਤੁਸੀਂ, ਕੀ ਉਹ ਤਾਂ ਤੁਸੀਂ ਤਗੜੇ ਟੈਕ ਕੈਂਡੀਡੇਟ ਸੀ ਜਾਂ ਕੀ ਕਾਰਨ?
ਵੀ ਅਸੀਂ ਇਹ ਤਾਂ ਪਤਾ ਹੀ ਉਹਨਾਂ ਨੂੰ ਵੀ ਇਹ ਤਕੜੇ ਆ, ਉਹ ਮਾੜੇ ਆ।
ਹੂੰ
ਇਹਨੂੰ ਪਤਾ ਹੀ ਸ਼ਰੇਆਮ ਪਤਾ ਸੀ ਵੋਟ ਇਹਨਾਂ ਦੀ ਉਹਦੀ ਹੈ ਹੀ ਨਹੀਂ, ਸਾਡੀ ਵੋਟ ਸੀ ਵੱਧ ਸਾਡਿਆਂ ਦੀ।
ਜਿਵੇਂ ਉਹਨਾਂ ਦੀ ਸਰਕਾਰ ਆ, ਪਿੰਡ 'ਚ ਕੰਮ ਕੁੰਮ ਹੋਏ ਹੋਣਗੇ?
ਕੰਮ ਕੋਈ ਨਹੀਂ ਜੀ, ਉਹਨੂੰ ਹੁਣ ਤਾਂ ਅੱਠ ਸਾਲ ਹੀ ਹੋ ਗਏ ਬਣੀ ਨੂੰ ਤੇ ਤਿੰਨ ਸਾਲ ਤਾਂ ਸਰਕਾਰ ਹੋ ਬਣੀ ਨੂੰ ਹੋ ਗਏ, ਕੋਈ ਡੱਕਾ ਪਿੰਡ 'ਚ ਕੰਮ ਨਹੀਂ ਕੀਤਾ। ਜਾਂ ਮੈਂ ਸਾਰੇ ਜਿਹੜੇ ਸੜਕਾਂ ਦੇ ਜਿਹੜੇ ਰੋੜੇ ਪੈਣ ਵੀਹਾਂ 'ਚ ਵੀ ਸਾਰੇ, ਕੋਈ ਪੂਰਾ ਕੰਮ ਨਹੀਂ ਕੀਤਾ ਜਮਾਂ।
ਮੇਨ ਰਸਤੇ ਆ ਜੀ, ਤੁਸੀਂ ਕਰ ਸਕਦੇ ਹੋ ਜਿੱਥੇ ਕੋਈ ਇੱਕ ਇੱਟ ਵੀ ਨਹੀਂ ਲਾਈ।
ਮੇਨ ਰਸਤੇ ਉਹ ਵੀ ਇੱਟ ਵੀ ਨਹੀਂ। ਦੱਸੋ।
ਸਰਪੰਚ ਸਾਹਿਬ, ਮੇਰੀ ਬੇਨਤੀ ਸੁਣ ਲਓ, ਕੋਡ ਆਫ ਕੰਡਕਟ ਲੱਗਾ ਹੈ। ਦੇਖੋ, ਆਪਾਂ ਰੋਸ ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਟੈਂਟ ਲਾ ਕੇ ਹੋਰ ਕਰਕੇ ਇਹ ਚੀਜ਼ ਇਹਦੇ 'ਚ ਦੇਖੋ ਸਾਨੂੰ ਨਹੀਂ ਏਦਾਂ ਆਪਾਂ ਆਪਣਾ ਰੋਸ ਕਰ ਲਿਆ, ਤੁਹਾਡਾ ਤੁਹਾਡੀ ਆਵਾਜ਼ ਦੇਖੋ ਪਹੁੰਚ ਗਈ।
ਨਹੀਂ, ਨਹੀਂ। ਚਲੋ ਉਹਦਾ ਧੁੱਪ ਕਰਕੇ ਨਹੀਂ ਆਉਂਦਾ ਨਹੀਂ, ਦੇਖੋ ਦੇਖੋ ਠੀਕ ਆ।
ਠੀਕ ਹੈ, ਆਪਾਂ ਹੁਣ ਇਹਨੂੰ ਖਤਮ ਕਰ ਜੇ ਜਿਹੜੀ ਤੁਸੀਂ ਲਿਸਟ ਦੀ ਗੱਲ ਕਰਦੇ ਹੋ ਜਾਂ ਹੋਰ ਕਰਦੇ ਹੋ, ਉਹ ਆਪਾਂ ਇਹਨਾਂ ਨੂੰ ਕਹਿੰਦੇ ਆ, ਇਹ ਮੰਗਾਉਂਦੇ ਆ, ਉਹਦੀ WhatsApp ਤੇ ਮੰਗਾ ਲੈਂਦੇ ਆ, ਠੀਕ ਹੈ, ਉਹ ਤੁਹਾਨੂੰ ਜਿਹੜੀ ਹੈਗੀ ਆ ਪ੍ਰਿੰਟ ਕਢਾ ਕੇ ਦੇ ਦਿੰਦੇ ਆ ਆਪਾਂ।
ਤੁਹਾਡੀ ਗੱਲ ਸਮਝੇ।
ਉਹ 'ਚ ਕੀ ਗੱਲ ਹੈਗੀ ਆ? ਜਿਹੜੀ ਤੁਹਾਡੀ ਗੈ- ਜਾਇਜ਼ ਦੇਖੋ ਜੋ ਤੁਹਾਡੀ ਮੰਗ ਹੈਗੀ ਆ, ਉਹ ਆਪਾਂ ਜਿਹੜਾ ਮੇਰੇ ਕਰਨ ਵਾਲਾ ਕੰਮ ਹੈ ਮੈਂ ਕਰ ਦਿੰਦਾ, ਜਿਹੜਾ ਆਰਓ ਦੇ ਕਰਨ ਵਾਲਾ ਉਹ ਆਰਓ ਕਰੂਗਾ। ਦੇਖੋ ਹਨਾ।
ਸਾਨੂੰ ਸਾਬਤ ਵੀ ਹੋਣਾ ਚਾਹੀਦਾ ਵੀ ਆਹ ਲਾਇਆ। ਹੋਰ ਤਾਂ
ਬ੍ਰਦਰ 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 ਉਹੀ ਮੈਂ ਬੇ- ਮੇਰੀ ਬੇ- ਮੈਂ ਤੁਹਾਨੂੰ ਆਂਦੇ ਬੇਨਤੀ ਕੀ ਕੀਤੀ ਸੀਗੀ? ਮੈਂ ਇਹੀ ਬੇਨਤੀ ਕੀਤੀ ਸੀ ਤੁਹਾਨੂੰ ਵੀ ਜਿਹੜੀ ਤੁਹਾਡੀ ਆਹ ਹੈਗੀ ਹੈ ਡਿਮਾਂਡ, ਜਿਹਨੇ ਦੇਖੋ ਪੂਰੀ ਕਰਨੀ ਹੈਗੀ ਆ, ਉਹ ਪੂਰੀ ਕਰਨੀ ਆ ਰਿਟਰਨਿੰਗ ਅਫਸਰ, ਹਨਾ? ਉਹ ਰਿਟਰਨਿੰਗ ਅਫਸਰ ਦੇਖੋ ਅੱਜ ਤਾਂ ਦੇਖੋ ਸੰਡੇ ਹੈਗਾ, ਅਸੀਂ ਤਾਂ ਦੇਖੋ ਚ- ਪੁਲਿਸ ਤਾਂ ਚੌਵੀ ਘੰਟੇ ਦੀ ਅਮ, ਮੁਲਾਜ਼ਮ ਹੈ, ਅਸੀਂ ਨਹੀਂ ਛੁੱਟੀ ਕਰ ਸਕਦੇ। ਠੀਕ ਹੈ, ਠੀਕ ਹੈ। ਆ ਤਹਿਸੀਲਦਾਰ ਸਾਹਿਬ ਆ ਗਏ ਹੈਗੇ ਆ।
ਚੱਲ ਅਸੀਂ ਸੰਡੇ ਤੱਕ ਬੈਠੇ ਹਾਂ ਜੀ, ਫਿਰ ਕੋਈ ਗੱਲ ਨਹੀਂ।
ਅਸੀਂ ਯਾਰ ਗੱਲ ਤਾਂ ਉਹ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ।
ਕੀ ਤੁਹਾਨੂੰ Talwandi Sabo 'ਚ ਪ੍ਰੀ ਸਕੂਲ ਦੀ ਭਾਲ ਹੈ, ਜਿੱਥੇ ਤੁਹਾਡੇ ਬੱਚਿਆਂ ਨੂੰ ਮਿਲ ਸਕੇ ਸ਼ਾਨਦਾਰ ਲਰਨਿੰਗ ਅਤੇ ਕੇਅਰਿੰਗ ਐਟਮੋਸਫੇਅਰ? ਐਡਮਿਸ਼ਨ ਕਰਾਓ ਕਿਡਜ਼ੀ Talwandi Sabo 'ਚ। ਤੁਹਾਡੇ ਬੱਚੇ ਇੱਥੇ ਸਿੱਖਦੇ ਨੇ ਗੇਮਸ ਨਾਲ ਜੀ ਲਰਨਿੰਗ ਦਾ ਸ਼ਾਨਦਾਰ ਕਰਿਕੂਲਮ, ਜਿੱਥੇ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਇੰਟਰਸਟਿੰਗ ਵੇ 'ਚ ਸਿਖਾਈ ਜਾਂਦੀ ਹੈ। ਅੱਜ ਹੀ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਚੁਣੋ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਯਾਦ ਰੱਖੋ, ਕਿਡਜ਼ੀ Talwandi Sabo.